ਗੁਰਮੁਖ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਮੁੱਲੋਵਾਲ ਪਿੰਡ ਤੋਂ ਚੱਲ ਕਰਕੇ ਗੁਰੂ ਜੀ ਸੇਖੋਂ ਪਿੰਡ ਤੋਂ ਬਾਹਰ ਇੱਕ ਦਰਖਤ ਦੇ ਹੇਠਾਂ ਛਾਂ ਹੇਠਾਂ ਜਾ ਬੈਠੇ ਅਤੇ ਉੱਥੇ ਉਹਨਾਂ ਨੇ ਆਪਾਂ ਆਪਣਾ ਦੀਵਾਨ ਸਜਾਇਆ। ਇਸੇ ਪਿੰਡ ਦਾ ਇੱਕ ਚੌਧਰੀ ਤਿਲੋਕਾ ਇੱਕ ਬੈਰਾਗੀ ਦਾ ਚੇਲਾ ਸੀ। ਉਸਨੇ ਆਪਣੇ ਗੁਰੂ ਜੀ ਨੂੰ ਪੁੱਛਿਆ ਕਿ ਮੈਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨ ਜਾਣੇ ਹਾਂ, ਕੀ ਮੈਂ ਜਾ ਸਕਦਾ ਹਾਂ? ਤਾਂ ਬੈਰਾਗੀ ਨੇ ਸੋਚਿਆ ਕਿ ਗੁਰੂ ਜੀ ਦੀ ਬੜੀ ਮਹਿਮਾ ਹੈ, ਜੇਕਰ ਇਹ ਉਹਨਾਂ ਪਾਸ ਗਿਆ ਤਾਂ ਫਿਰ ਐਸਾ ਨਾ ਹੋਵੇ ਕਿ ਇਹ ਉਹਨਾਂ ਦਾ ਹੀ ਸਿੱਖ ਬਣ ਜਾਵੇ, ਫਿਰ ਇਸ ਨੂੰ ਵੇਖ ਕੇ ਮੇਰੇ ਹੋਰ ਚੇਲੇ ਵੀ ਮੈਨੂੰ ਛੱਡ ਜਾਣਗੇ, ਇਸ ਲਈ ਇਸ ਨੂੰ ਉਹਨਾਂ ਪਾਸ ਨਹੀਂ ਜਾਣ ਦੇਣਾ ਚਾਹੀਦਾ। ਇਹ ਸੋਚ ਕੇ ਬੈਰਾਗੀ ਨੇ ਕਿਹਾ ਕਿ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੋ ਉਹ ਦੂਸਰੇ ਮੱਤ ਵਾਲੇ ਹਨ ਅਤੇ ਦੂਸਰੇ ਮੱਤ ਵਾਲਿਆਂ ਨਾਲ ਮਿਲਣਾ ਜੁਲਣਾ ਠੀਕ ਨਹੀਂ ਹੈ, ਤੂੰ ਉਹਨਾਂ ਨੂੰ ਮਿਲਣ ਨਾ ਜਾਵੀਂ। ਦੂਜੇ ਦਿਨ ਕੁਝ ਆਦਮੀ ਗੁਰੂ ਜੀ ਪਾਸ ਬੈਠੇ ਸਨ ਅਤੇ ਆਪਣੀਆਂ ਵਿਚਾਰਾਂ ਕਰ ਰਹੇ ਸਨ ਅਤੇ ਸਤਿਗੁਰਾਂ ਸਤਿਗੁਰਾਂ ਜੀ ਪਾਸ ਜਾ ਕੇ ਆਪਣੇ ਭੁੱਲਾਂ ਬਖਸ਼ਾਉਂਦੇ, ਆਪਣੀ ਮੁਰਾਦਾਂ ਲੈ ਕੇ ਜਾਂਦੇ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਸਾਡੇ ਤੇ ਕਿਰਪਾ ਕਰੋ। ਇੰਨੀਆਂ ਕੁ ਵਿਚਾਰਾਂ ਹੋ ਰਹੀਆਂ ਸਨ ਕਿ ਚੌਧਰੀ ਤ੍ਰਿਲੋਕਾ ਉਸੇ ਰਸਤੇ ਵੱਲ ਜਾ ਰਿਹਾ ਸੀ। ਉਸਨੇ ਗੁਰੂ ਜੀ ਨੂੰ ਬੈਠ ਕੇ ਦੇਖ ਲਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਹਨ ਅਤੇ ਆਪਣੀ ਸੰਗਤਾਂ ਨਾਲ ਵਿਚਾਰ ਕਰ ਰਹੇ ਹਨ। ਉਸਨੇ ਜਦੋਂ ਗੁਰੂ ਸਾਹਿਬ ਜੀ ਨੂੰ ਦੇਖਿਆ, ਚੌਧਰੀ ਤ੍ਰਿਲੋਕਾ ਜੀ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਦੇਖਿਆ ਤਾਂ ਉਸਨੇ ਗੁਰੂ ਸਾਹਿਬ ਜੀ ਨੂੰ ਬੈਠਿਆਂ ਦੇਖ ਕਰਕੇ ਪਾਸੇ ਨੂੰ ਮੂੰਹ ਕਰ ਲਿਆ, ਪਿੱਠ ਘੁਮਾ ਕੇ ਆਪਣੇ ਰਸਤੇ ਮੁੜ ਗਿਆ। ਤਾਂ ਸਤਿਗੁਰੂ ਜੀ ਨੇ ਪੁੱਛਿਆ ਕਿ ਇਹ ਕੌਣ ਸੀ ਜੋ ਸਾਨੂੰ ਦੇਖ ਕਰਕੇ ਪਿੱਠ ਦਿਖਾ ਕੇ ਚਲਿਆ ਗਿਆ, ਸਾਡੇ ਤੋਂ ਮੁਖ ਮੋੜ ਕੇ ਚਲਿਆ ਗਿਆ, ਪਾਸੇ ਮੂੰਹ ਕਰਕੇ ਚਲਿਆ ਗਿਆ, ਜਿਹੜਾ ਸਾਨੂੰ ਦੇਖ ਕੇ ਪਿੱਛੇ ਨੂੰ ਪਰਤ ਗਿਆ, ਇਹ ਕੌਣ ਹੈ? ਤਾਂ ਪਿੰਡ ਵਾਲਿਆਂ ਨੇ ਦੱਸਿਆ ਕਿ ਮਹਾਰਾਜ, ਇਹ ਜਵੰਦਾ ਚੌਧਰੀ ਤ੍ਰਿਲੋਕ ਸੀ, ਇਹ ਬਾਈ ਪਿੰਡਾਂ ਦਾ ਸਰਦਾਰ ਹੈ ਅਤੇ ਇਹ ਬਹੁਤ ਹੰਕਾਰੀ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਸ ਦੇ ਇਹ ਹੰਕਾਰ ਪੁਣੇ ਨੂੰ ਦੇਖ ਕਰਕੇ ਮਹਾਰਾਜ ਨੇ ਇਹ ਵਚਨ ਦੇ ਦਿੱਤਾ ਕਿ ਨਾ ਕੋਈ ਬਾਈਆ ਅਤੇ ਨਾ ਕੋਈ ਤੇਈਆ ਰਹੇਗਾ। ਬਾਈ ਪਿੰਡਾਂ ਦਾ ਸਰਦਾਰ ਸੀ ਚੌਧਰੀ ਤ੍ਰਿਲੋਕਾ।
ਉਸਨੇ ਇਹ ਦੇਖ ਕਰਕੇ ਕਹਿ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਕਹਿ ਦਿੱਤਾ ਕਿ ਨਾ ਕੋਈ ਬਾਈਆ ਨਾ ਕੋਈ ਤੇਈਆ ਰਹੇਗਾ, ਨਾ ਹੀ ਇਹ ਸਰਦਾਰ ਰਹੇਗਾ ਅਤੇ ਨਾ ਹੀ ਇਸ ਪਾਸ ਸਰਦਾਰੀ ਰਹੇਗੀ। ਸੋ ਸਮਾਂ ਲੰਘਿਆ, ਗੁਰੂ ਜੀ ਦਾ ਇਹ ਬਚਨ ਸੱਚ ਹੋਇਆ। ਚੌਧਰੀ ਤਰਲੋਕਾ ਉਸ ਦਾ ਜੋ ਸਾਰਾ ਹੰਕਾਰ ਸੀ ਨਿਕਲ ਗਿਆ, ਉਹ ਬੇਘਰ ਵੀ ਹੋ ਚੁੱਕਿਆ ਸੀ। ਉਹਦਾ ਸਾਰਾ ਹੀ ਚੌਧਰਪੁਣਾ ਜੋ ਚੌਧਰੀ ਅਖਵਾਉਂਦਾ ਸੀ, ਉਸ ਦਾ ਸਾਰਾ ਹੀ ਚੌਧਰਪੁਣਾ ਝੱਟ ਹੀ ਚਲਿਆ ਗਿਆ। ਗੁਰੂ ਸਾਹਿਬ ਜੀ ਦੇ ਇੰਨੇ ਬਚਨ ਸਮਰੱਥ ਸੀ, ਉਹਨਾਂ ਦੇ ਬਚਨਾਂ ਕਰਕੇ ਜੋ ਉਹਨਾਂ ਨੇ ਬਚਨ ਸਤਿਗੁਰਾਂ ਜੀ ਨੇ ਕਹੇ ਸੀ, ਉਹ ਬਚਨਾਂ ਤੇ ਉਹ ਉਹ ਜੋ ਬਚਨ ਸੀ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ, ਉਹ ਚੌਧਰੀ ਤਰਲੋਕੇ ਨੂੰ ਆਣ ਪੈਣ ਕਰਕੇ ਉਸ ਦਾ ਸਾਰਾ ਹੀ ਜੋ ਘਰ-ਬਾਰ ਬੇਘਰ ਹੋ ਗਿਆ। ਗੁਰੂ ਜੀ ਦੇ ਬਚਨ ਸੱਚ ਹੋ ਗਏ ਕਿ ਨਾ ਕੋਈ ਬਾਈਆ ਨਾ ਕੋਈ ਤਈਆ ਰਹੇਗਾ, ਨਾ ਇਸ ਦੀ ਸਰਦਾਰੀ ਰਹੇਗੀ ਅਤੇ ਨਾ ਹੀ ਇਹ ਸਰਦਾਰ ਰਹੇਗਾ। ਚੌਧਰੀ ਤਰਲੋਕਾ ਜਿਹੜੀ ਬਾਈਆਂ ਪਿੰਡਾਂ ਦੀ ਉਹਦੀ ਸਰਦਾਰੀ ਸੀ ਖਤਮ ਹੋ ਚੁੱਕੀ ਸੀ। ਹੌਲੀ ਹੌਲੀ ਕਰ ਕਰਕੇ ਉਹ ਕਰਜ਼ਾਈ ਹੁੰਦਾ ਰਿਹਾ। ਇਸੇ ਹੀ ਤਰ੍ਹਾਂ ਉਹ ਸੜਕ ਤੇ ਆ ਗਿਆ, ਗਰੀਬ ਹੋ ਗਿਆ। ਉੱਥੇ ਉਸ ਦਾ ਚੌਧਰੀ ਦਾ ਹੰਕਾਰ ਟੁੱਟ ਗਿਆ ਅਤੇ ਉਸਨੇ ਸੋਚਿਆ ਕਿ ਮੇਰੇ ਤੇ ਇਹੋ ਜਿਹੀ ਕੀ ਹੋ ਗਈ, ਮੇਰੇ ਹੰਕਾਰ ਕਰਕੇ, ਮੇਰਾ ਹੰਕਾਰ ਕਰਕੇ ਮੈਂ ਆਪਣੀ ਸਾਰੀ ਜਾਇਦਾਦ, ਸਾਰੀ ਭੂਮੀ ਗਵਾ ਚੁੱਕਿਆ ਹਾਂ। ਸੋ ਭਾਈ ਇੱਥੇ ਪਤਾ ਲੱਗਦਾ ਹੈ ਸਤਿਗੁਰਾਂ ਦੀ ਵਡਿਆਈ, ਸਤਿਗੁਰਾਂ ਦੀ ਮਹਿਮਾ ਕਿੱਡੀ ਵੱਡੀ ਹੈ, ਸਤਿਗੁਰਾਂ ਦੇ ਬਚਨ ਕਿੰਨੇ ਅਟੱਲ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।